ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਕਿਉਂਕਿ ਪਹਿਲੇ ਸਮੇਂ 'ਚ ਵਰਤੀ ਜਾਂਦੀ ਸੀ ਤੇ ਅੱਜ ਕੱਲ ਵੀ ਥੋੜੀ-ਬਹੁਤੀ ਵਰਤੀ ਜਾਂਦੀ ਆ ਉਹ ਵੀਡੀਓ ਨੂੰ ਐਂਡ ਤੱਕ ਕਰ ਜ਼ਰੂਰ ਦੇਖਣਾ ਹੋ ਸਕੇ ਤਾਂ ਲਾਈਕ ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਨਾ ਜੀ ਚਲੋ ਫਿਰ ਹੁਣ ਤੁਹਾਨੂੰ ਦਿਖਾਉਣਾ ਇੱਕ ਹੋਰ ਪ੍ਰਾਣੀ ਜੀ ਜੋ ਪਹਿਲੇ ਸਮੇਂ ਅੱਜ ਮਰ ਪਈ ਜਾਂਦੀ ਲਓ ਜੀ ਦੇਖੋ ਇਹ ਆ ਉਹ ਚੀਜ਼ ਜੋ ਪਹਿਲੇ ਵੇਲੇਾਂ ਚ ਬਰਤੀ ਜਾਂਦੀ ਦੀ ਇਹ ਆ ਜੀ ਘੋੜੇ ਦੀ ਕਾਠੀ ਇੱਕ ਇੱਠੀ ਅੱਜ ਕੱਲ ਵੀ ਥੋੜੀ ਬਹੁਤੀ ਵਰਤੀ ਜਾਂਦੀ ਆ ਪਰ ਇਹ ਕਾਠੀ ਚ ਅੱਜ ਕੱਲ ਥੋੜਾ ਬਹੁਤਾ ਬਦਲਾਅ ਹੋ ਗਿਆ ਪਰ ਪੁਰਾਣੇ ਵੇਲੇਾਂ ਵਿੱਚ ਇਹੋ ਜਿਹੀਆਂ ਕਾਠੀਆਂ ਕੋਰੇਆਂ ਉੱਤੇ ਪਾਉਣ ਲਈ ਵਰਤੀਆਂ ਜਾਂਦੇ ਸੀ ਜੋ ਕਿ ਲੱਕੜ ਦੇ ਲੋਹੇ ਨਾਲ ਤਿਆਰ ਕੀਤੀਆਂ ਜਾਂਦੀਆਂ ਸੀ ਸੋ ਇਕੱਠੀਆਂ ਜੋ ਤਰਖਾਨ ਹੁੰਦੇ ਸੀ ਉਹ ਤਿਆਰ ਕਰਦੇ ਹੁੰਦੇ ਸੀ ਲੋਹੇ ਤੇ ਲੱਕੜ ਨਾਲ ਇਹ ਕਾਠੀਆਂ ਬਣਾਈਆਂ ਜਾਂਦੀਆਂ ਦੀ ਜਿਹੜਾ ਆ ਪਾਸਾ ਇਹਦਾ ਇਹ ਪਹਿਲੇ ਪਾਸੇ ਹੁੰਦਾ ਸੀ ਤੇ ਆ ਅਗਲੇ ਪਾਸੇ ਹੁੰਦਾ ਸੀ ਦੇਖੋ ਜੀ ਕਿੰਨੇ ਵਧੀਆ ਤਰੀਕੇ ਨਾਲ ਕਾਰਾਈ ਕਰਨੇ ਇਸ ਨੂੰ ਤਿਆਰ ਕੀਤਾ ਹੋਇਆ ਇਹਦੇ ਉੱਪਰ ਇੱਕ ਚੰਮ ਦਾ ਬਣਾ ਕੇ ਚਮੜੇ ਦਾ ਬਣਾ ਕੇ ਇੱਥੇ ਗੱਡੀ ਵੀ ਫਿੱਟ ਕੀਤੀ ਜਾਂਦੀ ਦੀ ਤਾਂ ਕਿ ਬੈਠਣ ਲੱਗੇ ਬੰਦੇ ਦੇ ਇਹ ਚੁਬੇ ਨਾ ਤੇ ਉਹ ਆਮ ਨਾਲ ਘੋੜੇ ਦੀ ਇਸ ਵਾਰੀ ਕਰ सके ਸੋ ਅੱਜਕੱਲ ਤਾਂ ਘੋੜੇ ਵੀ ਘਰਾਂ ਵਿੱਚੋਂ ਘਟ ਗਏ ਨੇ ਹੁਣ ਕੋਈ ਟਾਵਾਂ ਦਿੱਲਾ ਘਰ ਹੈਗਾ ਜਿਨ੍ਹਾਂ ਨੂੰ ਘੋੜੇ ਰੱਖਣ ਦਾ ਛੌਂਕ ਆ ਪਰ ਪੁਰਾਣੀ ਬੇੜਿਆਂ ਵਿੱਚ ਲੋਕਾਂ ਨੂੰ ਘੋੜਿਆਂ ਦਾ ਬਹੁਤ ਸ਼ੌਂਕ ਹੁੰਦਾ ਵੀ ਰੱਖਣ ਦਾ ਤੇ ਘੋੜਿਆਂ ਤੇ ਹੀ ਲੋਕ ਆਪਣੇ ਰਿਸ਼ਤੇਦਾਰੀਆਂ ਵਿੱਚ ਜਾਂ ਸ਼ਹਿਰ ਘੋੜਿਆਂ ਤੇ ਹੀ ਸਵਾਰ ਹੋ ਕੇ ਜਾਂਦੇ ਹੁੰਦੇ ਸੀ ਜੰਨਾ ਵਿੱਚ ਵੀ ਘੋੜਿਆਂ ਦੀ ਵਰਤੋਂ ਕੀਤੀ ਜਾਂਦੀ ਸੀ ਲੰਬੇ ਪਿੰਡਿਆਂ ਤੇ ਜੇ ਕਿਤੇ ਜਾਣਾ ਹੁੰਦਾ ਤਾਂ ਉੱਥੇ ਵੀ ਘੋੜਿਆਂ ਦੀ ਵਰਤੋਂ ਕੀਤੀ ਜਾਂਦੀ ਸੀ ਕਿਉਂਕਿ ਉਦੋਂ ਮੋਟਰ ਕਾਰਾਂ ਨਹੀਂ ਸẽ ਹੁੰਦੀਆਂ ਆਉਣ ਜਾਣ ਦਾ ਸਾਧਨ ਇਹ ਹੀ ਘੋੜੇ ਜਾਂ ਬੈਲ ਗੱਡੀਆਂ ਹੁੰਦੇ ਸੀ ਜਿਨ੍ਹਾਂ ਉੱਤੇ ਬੈਠ ਕੇ ਜਾਇਆ ਜਾਂਦਾ ਸੀ ਸੋਇ ਇਕੱਠੀ ਘੋੜੇ ਦੇ ਪਾਉਣ ਵਾਸਤੇ ਤਿਆਰ ਕੀਤੀ ਜਾਂਦੀ ਸੀ ਅੱਜ ਕੱਲ ਵੀ ਤਿਆਰ ਕੀਤੀ ਜਾਂਦੀ ਆ ਪਰ ਉਹ ਚ ਅੱਧੀ ਗੱਲ ਥੋੜਾ ਵਾ ਤਾਂ ਬਦਲਾ ਹੋ ਗਿਆ ਸੋ ਜਿਹੜੀ ਇਹ ਕਾਠੀ ਆ ਮੇਰੇ ਕੋਲ ਸੰਭੀ ہوئی ਆ ਇਹ ਘਟੋ ਘਟ 100 150 ਸਾਲ ਪੁਰਾਣੀਆਂ ਇਸ ਨੂੰ ਮੈਂ ਆਪਣੇ ਬਾਈ ਆਨੰਦ ਸਿੰਘ ਬੜੈਜ ਬਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖਿਆ ਹੋਇਆ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਮੈਂ ਦਿਖਾ ਸਕਾਂ ਤੇ ਅੱਜ ਦੀ ਨੌਜਵਾਨੀ ਨੂੰ ਵੀ ਇਹਦੇ ਦਰਸ਼ਨ ਕਰਾ ਸਕਾਂ ਸੋ ਇਹ ਮੇਰਾ ਇੱਕ ਅਪਰਾਣਾ ਰਾਣੇ ਬੇੜਿਆਂ ਵਿੱਚ ਇਹ ਕਾਠੀਆਂ ਬਖਤਾਤ ਵਿੱਚ ਮੌਜੂਦ ਹੁੰਦੀਆਂ ਸੀ ਪਰ ਅੱਜ ਕੱਲ ਇਹਦੇ ਦਰਸ਼ਨ ਕਿਸੇ ਟਾਵੇਂਕ ਘਰ ਵਿੱਚ ਹੀ ਹੁੰਦੇ ਨੇ ਜਾਂ ਫਿਰ ਜਿਹੜੇ ਬਰਾਸਤੀ ਮਿਊਜ਼ੀਅਮ ਨੇ ਉਹਨਾਂ 'ਚ ਦੇਖਣ ਨੂੰ ਇਹ ਮਿਲਦੀਆਂ ਨੇ ਮੇਰੇ ਕੋਲ ਇੱਕ ਊਂਠ ਦੀ ਕਾਠੀ ਵੀ ਸੰਭੀ ਪਈ ਆ ਆਉਣ ਵਾਲੇ ਬਲੌਗ ਵਿੱਚ ਮੈਂ ਤੁਹਾਨੂੰ ਉਹ ਵੀ ਦਿਖਾਵਾਂਗਾ ਪਰ ਅੱਜ ਮੈਂ ਤੁਹਾਨੂੰ ਇਹੀ ਊਂਠ ਦੀ ਘੋੜੇ ਦੀ ਕਾਠੀ ਦਿਖਾਉਣੀ ਸੀ ਊਂਠ ਦੀ ਕਾਠੀ ਫਿਰ ਕਿਸੇ ਦਿਨ ਦਿਖਾਵਾਂਗਾ ਸੋਜੀ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਵੀ ਜ਼ਰੂਰ ਕਰਨੀ ਲਾਈਕ ਕਰਨਾ ਤਾਂ ਬਿਲਕੁਲ ਨਹੀਂ ਭੁੱਲਣਾ ਹੋ ਸਕੇ ਤਾਂ ਕਮੈਂਟ ਵੀ ਕਰ ਦੇਣਾ ਜੀ ਸੋ ਕਿਸੇ ਦਿਨ ਫਿਰ ਹੋਰ ਕੋਈ ਪ੍ਰਾਣੀ ਜੀ ਲੈ ਕੇ ਆਜੇ ਰਹਾਂਗਾ ਉਦੋਂ ਤੱਕ ਲਈ ਰੱਬ ਰੱਖਾ ਸ਼ੁਕਰੀਆ ਧੰਨਵਾਦੀ